ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਸੀਂ ਤੁਹਾਡੀ ਸਿਹਤ ਨਾਲ ਜੁੜੀ ਹੋਈ ਗੱਲ ਕਰਦੇ ਹਾਂ, ਸਿਹਤ ਬਾਰੇ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਤੇ ਸਭ ਤੋਂ ਖਾਸ ਹੈ ਤੁਹਾਡਾ Liver. Liver ਨੂੰ ਸਿਹਤਮੰਦ ਰੱਖਣਾ ਬੜਾ ਜ਼ਰੂਰੀ ਹੈ ਕਿਉਂਕਿ Liver ਦੇ ਨਾਲ ਹੀ ਸਾਰਾ ਕੁਝ ਨਿਰਭਰ ਕਰਦਾ ਹੈ ਤੇ Liver ਇੱਕ ਅਜਿਹਾ ਤੁਹਾਡੀ ਬਾਡੀ ਦਾ ਪਾਰਟ ਹੈ ਜਿਹੜਾ ਆਪਣੇ ਆਪ ਨੂੰ ਠੀਕ ਰੱਖਣ ਦੀ, ਆਪਣੇ ਆਪ ਨੂੰ ਰਿਕਵਰ ਕਰਨ ਦੀ ਪੂਰੀ ਸ਼ਕਤੀ ਵੀ ਰੱਖਦਾ ਹੈ। ਪਰ ਜ਼ਿੰਮੇਵਾਰੀ ਸਾਡੀ ਹੈ ਕਿ ਉਹਨੂੰ ਅਸੀਂ ਠੀਕ ਕਿਸ ਤਰ੍ਹਾਂ ਕਰਨਾ ਹੈ। ਤੇ ਅਕਸਰ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਜਿਹੜੇ ਲੋਕ ਸ਼ਰਾਬ ਪੀਂਦੇ ਨੇ, ਨਸ਼ਾ ਕਰਦੇ ਨੇ, ਉਹਨਾਂ ਦਾ Liver ਜਲਦੀ ਖਰਾਬ ਹੋ ਜਾਂਦਾ ਹੈ। ਪਰ ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਹੱਥ ਨਹੀਂ ਲਾਇਆ, ਜਿਨ੍ਹਾਂ ਨੇ ਕਦੇ ਸ਼ਰਾਬ ਵੱਲ ਝਾਕਿਆ ਵੀ ਨਹੀਂ, ਕਿਸੇ ਦੇ ਨਾਲ ਬੈਠੇ ਵੀ ਨਹੀਂ, ਉਹਨਾਂ ਦੇ Liver ਵੀ ਫੈਟੀ ਹੋਣ ਲੱਗ ਪਏ ਨੇ, Liver ਦੇ ਵਿੱਚ ਨੁਕਸ ਪੈਣ ਲੱਗ ਪਏ ਨੇ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਮਿਸਟਰ subhash goyal, Vardhan Ayurvedic ਸੈਂਟਰ ਦੇ ਐਮਡੀ ਸਾਹਿਬ ਨੇ ਤੇ ਲੰਮੇ ਸਮੇਂ ਤੋਂ ਰਿਸਰਚ ਕਰ ਰਹੇ ਨੇ ਕਿ Liver ਨੂੰ ਸਿਹਤਮੰਦ ਕਿਵੇਂ ਰੱਖਣਾ ਹੈ, ਕਿਹੜੇ ਉਹਨਾਂ ਦੇ ਪ੍ਰੋਡਕਟ ਨੇ ਤੇ ਕਿੰਨੀ ਕੁ ਉਹਨਾਂ ਦੀ ਜਿਹੜੀ ਸ਼ਕਤੀ ਹੈ Liver ਦੀ ਦੁਬਾਰਾ ਵਧੀਆ ਜਿਹੜੇ ਉਹਨਾਂ ਨੇ ਪ੍ਰੋਡਕਟ ਲੋਕਾਂ ਨੇ ਯੂਜ਼ ਕੀਤੇ ਨੇ। ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਜੀ ਤੁਹਾਡਾ ਵੀ ਧਰਮਿੰਦਰ ਜੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਪ੍ਰੇਮੀ ਸਾਡਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, Liver ਅਕਸਰ ਕਹਿੰਦੇ ਹੁੰਦੇ ਸੀ ਵੀ ਸ਼ਰਾਬ ਪੀਣ ਨਾਲ ਖਰਾਬ ਹੁੰਦਾ ਹੈ, ਪਰ ਜਿਹੜੇ ਲੋਕ ਸ਼ਰਾਬ ਪੀਂਦੇ ਹੀ ਨਹੀਂ ਉਹਨਾਂ ਦਾ Liver ਵੀ ਖਰਾਬ ਹੋਣ ਲੱਗ ਪਿਆ ਹੈ।
ਹੂੰ ਹੂੰ
ਅਕਸਰ ਸੁਣਦੇ ਆ ਇੱਕ ਨਵਾਂ ਸ਼ਬਦ ਆ ਗਿਆ, ਕਹਿੰਦੇ ਜੀ Fatty Liver, Liver ਦੇ ਵਿੱਚ ਫੈਟ ਹੋ ਗਈ ਜੀ।
ਹੂੰ
ਤੇ ਫਿਰ ਬਾਅਦ ਦੇ ਵਿੱਚ ਕਹਿੰਦੇ ਜੇਕਰ ਉਹਦਾ ਸਹੀ ਸਮੇਂ ਦੇ ਉੱਤੇ ਪੂਰਾ ਧਿਆਨ ਨਾ ਰੱਖਿਆ ਜਾਵੇ ਤਾਂ ਫਿਰ ਖਤਰਨਾਕ ਵੀ ਹੋ ਸਕਦਾ ਹੈ ਜੀ।
ਇਹਦਾ ਸਿੱਧਾ ਸਿੱਧਾ ਸੰਬੰਧ ਹੈ ਤੁਹਾਡੀ ਗਟ ਹੈਲਥ ਦੇ ਨਾਲ, ਪੇਟ ਦੀ ਜਿਹੜੀ ਸਿਹਤ ਹੈ ਉਹ ਕਿਵੇਂ ਅਸੀਂ ਬਰਕਰਾਰ ਰੱਖ ਸਕਦੇ ਹਾਂ।
ਹੂੰ ਹੂੰ
ਦੇਖੋ, ਜਿਹੜੇ ਲੋਕਾਂ ਨੂੰ Fatty Liver ਹੋ ਚੁੱਕਿਆ ਉਹਨਾਂ ਲਈ ਤਾਂ ਇਲਾਜ ਬਹੁਤ ਹੈਗੇ ਆ ਆਯੁਰਵੈਦਿਕ ਸਿਸਟਮ ਦੇ ਵਿੱਚ।
ਹੂੰ
ਚਾਹੇ ਤੁਸੀਂ ਮੇਰੇ ਕੋਲ ਆ ਜਾਓ, ਚਾਹੇ ਤੁਸੀਂ ਕਿਸੇ ਵੀ ਨੇੜੇ ਦੀ ਆਯੁਰਵੈਦਿਕ ਡਿਸਪੈਂਸਰੀ 'ਚ ਚਲੇ ਜਾਓ, ਕਿਸੇ ਵੀ ਆਯੁਰਵੈਦਿਕ ਡਾਕਟਰ ਕੋਲ ਚਲੇ ਜਾਓ, ਪਰ ਡਾਕਟਰ ਆਯੁਰਵੈਦਿਕ ਲੱਭੋ ਸਭ ਤੋਂ ਪਹਿਲਾਂ ਵੀ, ਮੈਂ ਤਾਂ ਇਹੀ ਕਹੂੰਗਾ, ਤੇ ਉਹਦੇ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਆਯੁਰਵੈਦਿਕ ਦੀਆਂ ਦਵਾਈਆਂ ਲਓ।
ਹੂੰ
ਔਰ ਆਯੁਰਵੈਦਿਕ ਦੇ ਵਿੱਚ ਹੈ ਕੀ ਹੈ Liver ਵਾਸਤੇ, ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਵਧੀਆ ਚੀਜ਼ ਹੈ ਉਹ ਹੈਗਾ ਭੂਮੀ ਆਂਵਲਾ। ਭੂਮੀ ਆਂਵਲਾ ਦੇ ਵਿੱਚ ਕਾਲਮੇਘ, ਕੁਟਕੀ, ਇਹ ਚੀਜ਼ਾਂ ਦੋ ਬਹੁਤ ਹੀ ਮਸਟ ਨੇ। ਕਾਲਮੇਘ ਤੇ ਕੁਟਕੀ, ਇੱਕ ਚਰਾਇਤਾ ਹੋਰ ਵੀ ਕਮਾਲ ਦੀ ਚੀਜ਼ ਆ। ਇਹ ਜਿਹੜੀਆਂ ਚੀਜ਼ਾਂ ਨੇ ਇਹ ਡੀਟੌਕਸ ਕਰ ਦਿੰਦੀਆਂ ਨੇ, Liver ਨੂੰ ਸਾਫ਼ ਕਰ ਦਿੰਦੀਆਂ ਨੇ, Liver ਦੀ ਜਿਹੜੀ ਫੈਟ ਹੈ ਉਹਨੂੰ ਘਟਾ ਲੈਂਦੀਆਂ ਨੇ। ਇਹਦਾ ਇੱਕ ਇਹ ਜਲਵਾ ਹੈ, ਮਤਲਬ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦਾ ਨਾ, ਇਹ ਆਪਣੇ ਤੱਕ ਨਹੀਂ ਰੱਖਣੀਆਂ, ਇਹ ਲੋਕਾਂ ਨੂੰ ਵੀ ਦੱਸੋ, ਕਿਉਂਕਿ ਕੋਈ ਵੀ ਗੱਲ ਜਦੋਂ ਮੈਂ ਕਰਦਾ ਉਹ ਐਕਸਪੀਰੀਅੰਸ ਦੀ ਗੱਲ ਆ।
ਹੂੰ
ਜਿਵੇਂ ਮੈਂ ਤੁਹਾਨੂੰ ਕਿਹਾ ਭੂਮੀ ਆਂਵਲਾ, ਕਾਲਮੇਘ, ਕੁਟਕੀ, ਚਰਾਇਤਾ। ਇੱਕ ਕਾਲ ਜਿਹੜਾ ਕਾਲਮੇਘ ਆ ਉਹ ਕੌੜਾ ਹੁੰਦਾ, ਕੁਟਕੀ ਬਹੁਤ ਕੌੜੀ ਹੁੰਦੀ ਆ, ਚਰਾਇਤਾ ਉਸ ਤੋਂ ਵੀ ਜ਼ਿਆਦਾ ਕੌੜਾ ਹੁੰਦਾ, ਭੂਮੀ ਆਂਵਲਾ ਜਿਹੜਾ ਉਹ ਵੀ ਕੌੜਾ ਹੁੰਦਾ।
ਹੂੰ
ਲੇਕਿਨ ਇਹਨੂੰ ਜਦੋਂ ਤੁਸੀਂ ਪੀਸ ਕੇ ਪਾਊਡਰ ਬਣਾ ਲੈਂਦੇ ਹੋ, ਇਹਨੂੰ ਬਸ ਐਂ ਮੂੰਹ 'ਚ ਰੱਖੋ, ਅੱਧਾ ਚਮਚਾ ਪਾਣੀ ਪੀ ਲਓ।
ਹੂੰ
ਪਰ ਇਹ ਕੌੜਾ ਜਿਹੜਾ ਹੁੰਦਾ, ਇਹਦਾ ਮਤਲਬ ਐ ਸਮਝ ਲਓ ਵੀ ਇਹਦੀ ਕੁੜੱਤਣ ਨੇ ਹੀ ਤੁਹਾਨੂੰ ਠੀਕ ਕਰਨਾ।
ਹੂੰ
ਇਹ ਇੰਨਾ ਵਧੀਆ ਹੁੰਦਾ ਜੀ, Liver ਦੇ ਵਿੱਚ ਜਿੰਨੀ ਮਰਜ਼ੀ ਫੈਟ, ਗਰਮੀ, ਚਰਬੀ ਵਧੀ ਹੋਵੇ, ਇਹ ਇਹ ਕਮਾਲ ਹੀ ਕਰ ਦਿੰਦਾ ਹੈ। ਬਾਕੀ ਫਿਰ ਵੀ ਲੋਕਾਂ ਨੂੰ ਐਂ ਲੱਗਦਾ ਵੀ ਨਹੀਂ ਗੋਇਲ ਸਾਹਿਬ ਐਂ ਬੋਲੀ ਜਾਂਦੇ ਆ, ਆਹ ਕਰਾਂਗੇ ਉਹ, ਜਿੱਥੇ ਮਰਜ਼ੀ ਦੌੜ ਲਓ, ਚੀਜ਼ਾਂ ਐਂ ਹੀ ਮਿਲਣੀਆਂ ਤੁਹਾਨੂੰ। ਅਸੀਂ ਇਹਨਾਂ ਚੀਜ਼ਾਂ ਨੂੰ ਲਿਵ ਐਕਸ਼ਨ ਦੇ ਨਾਮ ਤੇ ਗੌਰਮੈਂਟ ਤੋਂ ਸਰਟੀਫਾਈਡ ਕਰਾਇਆ।
ਹੂੰ
ਫਿਰ ਅਸੀਂ ਇਹਨੂੰ ਕਲੀਨਿਕਲ ਲੈਬ ਟੈਸਟ ਲਈ ਭੇਜਿਆ। ਕਲੀਨਿਕਲੀ ਜਦੋਂ ਲੈਬ ਟੈਸਟ ਹੋਏ ਹੋ ਕੇ ਆਇਆ ਤਾਂ ਧਰਮਜੀਤ ਤੁਸੀਂ ਇਹ ਦੇਖ ਲਓ ਵੀ ਹਰ ਡਿਸਪੈਂਸਰੀ ਦੇ ਵਿੱਚ ਇਹਨੂੰ ਸਨਮਾਨ ਮਿਲਿਆ।
ਹੂੰ ਹੂੰ
ਆਯੂਸ਼ ਡਿਪਾਰਟਮੈਂਟ ਨੇ ਇਹਨੂੰ ਕਲੀਨਿਕਲੀ ਲੈਬਾਰਟਰੀ ਦੇ ਵਿੱਚ ਟੈਸਟ ਰਿਪੋਰਟ ਦਿੱਤੀ ਔਰ ਇਹ ਚਾਰ ਚੀਜ਼ਾਂ ਜਿਹੜੀਆਂ ਨੇ ਇਹ ਜਿੰਦਾਬਾਦ ਹੋਈਆਂ ਕਿ Liver ਲਈ।
ਹੂੰ
ਔਰ ਜਿਹੜੇ ਮਰਜ਼ੀ ਸਾਡੇ ਵੈਦ ਭਰਾ ਨਾਲ ਤੁਸੀਂ ਗੱਲ ਕਰਿਓ, ਆਹ ਵੀਡੀਓ ਦਿਖਾ ਦਿਓ ਵੀ ਗੋਇਲ ਸਾਹਿਬ ਇਹ ਚਾਰ ਚੀਜ਼ਾਂ ਬੋਲਦੇ ਆ, ਤਾਂ ਉਹ ਤੁਹਾਨੂੰ ਹੋਰ ਬਹੁਤ ਚੀਜ਼ਾਂ ਦੱਸਣਗੇ ਵਿੱਚ ਕਿ ਇਹਦੇ ਵਿੱਚ ਤੁਸੀਂ ਇਹ ਚੀਜ਼ ਪਾ ਲਓ, ਇਹ ਵਾਲੀ ਚੀਜ਼ ਪਾ ਲਓ, ਕਾਮਦੂਤ ਦਾ ਰਸ ਪਾ ਲਓ, ਪ੍ਰਵਾਲ ਪਿਸ਼ਟੀ ਪਾ ਲਓ, ਮੁਕਤਾ ਸ਼ੁਕਤੀ ਪਾ ਲਓ, ਬਹੁਤ ਕੁਝ ਸਾਡੇ ਵੈਦ ਭਰਾ ਤੁਹਾਨੂੰ ਦੱਸਣਗੇ, ਤਾਂ ਉਹ ਤੁਸੀਂ ਉਹਨਾਂ ਨਾਲ ਡਿਸਕਸ ਕਰਕੇ ਲੈ ਵੀ ਸਕਦੇ ਹੋ।
ਹੂੰ
ਅਤੇ ਜੇ ਤੁਹਾਨੂੰ Liver ਦੀ ਵਾਕਈ ਕੋਈ ਪ੍ਰੋਬਲਮ ਹੈ, ਤੁਸੀਂ ਟਰੀਟਮੈਂਟ ਲੈਣਾ ਚਾਹੁੰਦੇ ਹੋ, ਤਾਂ ਦੇਖੋ ਬਈ ਮੇਰੇ ਨਾਲ ਮਿਲਣ ਵਾਸਤੇ ਤਾਂ ਸਮਾਂ ਲੱਗਦਾ, ਕਿਉਂਕਿ ਕਿੰਨੇ ਲੋਕਾਂ ਨੂੰ ਆਪਾਂ ਦਿਨ 'ਚ ਮਿਲ ਸਕਦੇ ਹਾਂ, ਮਿਲਾਂਗੇ ਤਾਂ ਉਹਨਾਂ ਨੂੰ ਨਾ ਜਿੰਨੇ ਕੁ ਨੂੰ ਮਿਲ ਸਕਦੇ ਹਾਂ।
ਹੂੰ
ਹੁਣ ਤੁਸੀਂ ਉਹਦੇ ਲਈ ਸਾਡੇ ਅਪਾਇੰਟਮੈਂਟ ਲੈ ਕੇ ਹੀ ਮਿਲੋਗੇ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਤੁਹਾਡਾ ਟਾਈਮ ਵੇਸਟ ਨਾ ਹੋਵੇ। ਤੁਸੀਂ ਆਪਣਾ ਆਓ, ਆ ਕੇ ਫਿਰ ਵੀ ਵੇਟਿੰਗ ਹੈਗੀ ਆ, ਔਰ ਅਪਾਇੰਟਮੈਂਟ ਵੀ ਜੇ ਕਿਸੇ ਨੂੰ ਬਾਰਾਂ ਵਜੇ ਦੀ, ਇੱਕ ਵਜੇ ਦੀ ਮਿਲ ਜਾਂਦੀ ਆ, ਉਹਦੀ ਵਾਰੀ ਵੀ ਤਿੰਨ ਚਾਰ ਵਜੇ ਤੋਂ ਬਾਅਦ ਹੀ ਆਉਂਦੀ ਆ।
ਹੂੰ
ਕਿਉਂਕਿ ਮੈਂ ਆਪਣੇ ਲੋਕਾਂ ਦੇ ਨਾਲ ਪਹਿਲਾਂ ਸਾਡੇ ਵੈਦ ਡਿਸਕਸ ਕਰਦੇ ਆ, ਮੈਂ ਕਰਦਾ, ਫਿਰ ਉਸ ਤੋਂ ਬਾਅਦ ਟਰੀਟਮੈਂਟ ਬਣਦੇ ਨੇ, ਤਾਂ ਸਮਾਂ ਲੱਗਦਾ। ਇਹ ਨਹੀਂ ਹੈ ਵੀ ਤਿੰਨ ਬੁਲਾਏ ਤੇਰਾਂ ਆਏ ਦੇ ਦਾਲ 'ਚ ਪਾਣੀ, ਵੀ ਤੋਰੀ ਜਾਓ, ਦਵਾਈਆਂ ਚੱਕ ਚੱਕ ਫੜਾਈ ਜਾਓ, ਇਹੋ ਜਿਹਾ ਕੰਮ ਨਹੀਂ ਹੈ। ਅਸੀਂ ਤੁਹਾਡਾ thank you ਵੀ ਲੈਣਾ ਹੁੰਦਾ, ਔਰ thank you ਲੈਣ ਵਾਸਤੇ ਸਾਨੂੰ ਤਿੰਨ ਮਹੀਨੇ ਲੱਗਦੇ ਆ।
ਹੂੰ
ਅਸੀਂ ਇੱਕ ਪੇਸ਼ੈਂਟ 'ਤੇ ਤਿੰਨ ਮਹੀਨੇ ਮਿਹਨਤ ਕਰਦੇ ਹਾਂ। ਪਹਿਲਾਂ ਪੇਸ਼ੈਂਟ ਥੋੜ੍ਹਾ ਜਿਹਾ ਠੀਕ ਹੁੰਦਾ, ਦੂਜੇ ਮਹੀਨੇ ਹੋਰ ਥੋੜ੍ਹਾ ਜਿਹਾ ਠੀਕ ਹੁੰਦਾ, ਤੀਜੇ ਮਹੀਨੇ ਜਾ ਕੇ ਬੋਲਦਾ thank you Goyal ਸਾਹਿਬ, ਬਚ ਗਏ, ਸਾਨੂੰ ਤਾਂ ਐਂ ਲੱਗਦਾ ਸੀ ਪਤਾ ਨਹੀਂ ਕੀ ਹੋ ਜਾਣਾ।
ਹੂੰ
ਅਤੇ ਐਸੀ ਕੋਈ ਗੱਲ ਨਹੀਂ। ਅਤੇ ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਆਯੁਰਵੈਦਿਕ ਸਿਸਟਮ ਦੇ ਵਿੱਚ ਟਰੀਟਮੈਂਟ ਹੁੰਦੇ ਨੇ ਤਾਂ ਫਿਰ ਕਮਾਲ ਹੀ ਹੁੰਦਾ। ਧਰਮਿੰਦਰ ਜੀ।
ਹੂੰ ਗੋਇਲ ਸਾਹਿਬ, ਆਪਾਂ ਗੱਲ ਕਰ ਰਹੇ ਹਾਂ Liver ਦੀ, ਤਾਂ Liver ਨੂੰ ਆਪਾਂ ਕਿਵੇਂ ਸਾਫ਼ ਰੱਖ ਸਕਦੇ ਹਾਂ, Liver ਨੂੰ ਕਿਵੇਂ ਸਿਹਤਮੰਦ ਰੱਖ ਸਕਦੇ ਹਾਂ। ਤੇ ਜਦੋਂ ਗੱਲ ਐਲਕੋਹਲਿਕ ਤੇ ਨਾਨ ਐਲਕੋਹਲਿਕ ਦੀ ਆਉਂਦੀ ਆ ਤਾਂ ਉਹਦੇ ਵਿੱਚ ਸ਼ਰਾਬ ਵਾਲੇ ਨੇ ਜਿਹੜੇ, ਉਹਨਾਂ ਨੂੰ ਅਕਸਰ ਆਪਾਂ ਸੁਣਦੇ ਹੁੰਦੇ ਹਾਂ ਵੀ Liver ਖਰਾਬ ਹੋਣ ਲੱਗ ਪਿਆ, Liver ਫੈਟੀ ਹੋ ਗਿਆ। ਪਰ ਜਿਹੜੀਆਂ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਨੇ, ਜਿਹੜੀਆਂ ਘਰ ਦੇ ਵਿੱਚ ਰਸੋਈ ਦਾ ਕੰਮ ਕਰਦੀਆਂ ਨੇ, ਘਰੇਲੂ ਕੰਮ ਕਰਦੀਆਂ ਨੇ, ਦਫ਼ਤਰਾਂ ਦੇ ਵਿੱਚ ਵੀ ਜਾਂਦੀਆਂ ਨੇ, ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਨੇ, ਉਹਨਾਂ ਦੇ ਜਿਹੜੇ Liver ਨੇ ਉਹਦੇ ਵਿੱਚ ਵੀ ਫੈਟ ਆਉਣ ਲੱਗ ਪਈ ਹੈ, Liver ਫੈਟੀ ਹੋਣ ਲੱਗ ਪਏ ਨੇ। ਆਪਾਂ ਸ਼ਰਾਬ ਵਾਲੇ ਬੰਦੇ ਨੂੰ ਕਹਿ ਸਕਦੇ ਹਾਂ ਕਿ ਉਹਨੇ ਡਰਿੰਕ ਕਰ ਲਈ ਜੀ ਤਾਂ ਹੋ ਗਿਆ, ਪਰ ਉਹਨਾਂ ਨੇ ਤਾਂ ਕਦੇ ਸੋਚਿਆ ਵੀ ਨਹੀਂ ਹੋਣਾ ਜਿਹੜੀਆਂ ਘਰੇਲੂ ਗ੍ਰਹਿਣੀਆਂ ਨੇ।
ਹੂੰ ਇਹ ਕੀ ਆ? ਇਹਦੇ ਵਿੱਚ ਕੁਛ ਨਹੀਂ ਹੈ। ਅੱਜ ਕੱਲ੍ਹ ਜਿਹੜੀ ਸਾਡੀ ਦਿਨਚਰਿਆ ਨਾ, ਜੋ ਅਸੀਂ ਫੂਡ ਲੈਂਦੇ ਹਾਂ, ਘਰ ਦੇ ਵਿੱਚ ਖਾਣਾ ਖਾਂਦੇ ਹਾਂ, ਉਹ ਵੀ ਇੱਕ ਬਹੁਤ ਅੱਜ ਕੱਲ੍ਹ ਮਿਲਾਵਟ ਮਿਕਸਿੰਗ ਹੈਗੀ ਆ।
ਹੂੰ ਹੂੰ ਹੂੰ
ਹੁਣ ਕਈ ਵਾਰੀ ਮੈਂ ਲੋਕਾਂ ਨੂੰ ਦੱਸਿਆ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਅਸੀਂ ਬਚਿਆ ਜਾ ਸਕਦਾ ਕਿ ਕਿਹੜੀ ਚੀਜ਼ 'ਚ ਕਿਵੇਂ ਮਿਲਾਵਟ ਆ, ਕੀ ਆ।
ਹੂੰ
ਜਿਵੇਂ ਹੁਣ ਮੰਨ ਲਓ ਤੁਸੀਂ ਸਰ੍ਹੋਂ ਦਾ ਤੇਲ ਹੀ ਲੈ ਲਓ, ਜੇ ਤੁਸੀਂ ਉਹਨੂੰ ਟੈਸਟ ਕਰਨਾ ਵੀ ਇਹ 'ਚ ਮਿਲਾਵਟ ਤਾਂ ਨਹੀਂ ਹੈ, ਜਿਹੜਾ ਅਸਲੀ ਸਰ੍ਹੋਂ ਦਾ ਤੇਲ ਹੈ ਉਹਨੂੰ ਫਰਿੱਜ ਦੇ ਉੱਪਰ ਲਾ ਦਿਓ ਜਿੱਥੇ ਬਰਫ਼ ਜੰਮਦੀ ਹੈ, ਉਹ ਉਵੇਂ ਨਿਕਲ ਆਊਗਾ ਦੋ ਚਾਰ ਘੰਟੇ ਬਾਅਦ, ਜੰਮਦਾ ਨਹੀਂ।
ਹੂੰ ਹੂੰ ਹੂੰ
ਬਰਫ਼ ਜੰਮ ਜੂ, ਉਹ ਨਹੀਂ ਜੰਮਦਾ ਤੇਲ। ਅੱਛਾ, ਜਿਹੜਾ ਨਕਲੀ ਆ ਉਹਨੇ ਜੰਮ ਜਾਣਾ, ਬੋਤਲ ਫਾੜ ਕੇ ਕੱਢ ਲਿਓ, ਉਹ ਛੇਤੀ ਪਿਘਲਦਾ ਵੀ ਨਹੀਂ ਮੁੜ ਕੇ।
ਜੀ।
ਹਾਂ, ਇਹ ਉਹਦੀ ਪਹਿਚਾਣ ਆ। ਛੋਟੀ ਛੋਟੀ ਚੀਜ਼ਾਂ ਨੇ ਪਹਿਚਾਨਣ ਵਾਸਤੇ, ਲੋਕ ਪਹਿਚਾਣ ਕਰਕੇ ਚੀਜ਼ਾਂ ਨੂੰ ਅਗਰ ਖਾਣਗੇ।
ਹੂੰ
ਹੁਣ ਅਸੀਂ ਤਾਂ ਸਰ੍ਹੋਂ ਦਾ ਤੇਲ ਖਾਂਦੇ ਹਾਂ ਵੀ ਸਾਨੂੰ ਫਾਇਦਾ ਕਰੂਗਾ, ਅਸੀਂ ਬਲਕਿ ਦੇਸੀ ਘਿਓ ਨਹੀਂ ਖਾਂਦੇ ਵੀ ਸਰ੍ਹੋਂ ਦਾ ਤੇਲ ਹੀ ਖਾ ਲੈਂਦੇ ਹਾਂ ਵੀ ਦੇਸੀ ਘਿਓ ਤਾਂ ਨਕਲੀ ਮਿਲਦਾ।
ਹੂੰ
ਜੇ ਘਰ ਦਾ ਦੇਸੀ ਘਿਓ ਫਿਰ ਕਮਾਲ ਦੀ ਗੱਲ ਆ, ਪਰ ਉਹ ਜਿਹੜਾ ਸਰ੍ਹੋਂ ਦਾ ਤੇਲ ਆ ਉਹ ਉਹ ਬਾਬਿਆਂ ਨੇ ਉੱਧਰ ਵੀ ਸ਼ੁਰੂ ਕਰਤਾ ਕੰਮ।
ਹੂੰ ਹੂੰ
ਦੇਸੀ ਘਿਓ 'ਚ ਤਾਂ ਮਿਲਾਵਟ ਹੈਗੀ ਸੀ, ਉਹ ਕਲਾਕਾਰ ਜਿਹੜੇ ਸੀਗੇ ਇਹੋ ਜਿਹੇ ਕੰਮ ਕਰਨ ਵਾਲੇ, ਉਹਨਾਂ ਨੇ ਸਰ੍ਹੋਂ ਦਾ ਤੇਲ ਫੜ ਲਿਆ ਵੀ ਇਹ ਵਿਕਣ ਲੱਗ ਗਿਆ, ਹੁਣ ਇਹ 'ਚ ਕਰ ਲਓ।
ਜੀ।
ਅਤੇ ਪਹਿਲਾਂ ਤਾਂ ਸੱਤਰ ਕੁ ਰੁਪਈਏ ਦੀ ਬੋਤਲ ਹੁੰਦੀ ਸੀ, ਅੱਸੀ ਰੁਪਈਏ ਦੀ, ਉਹ ਲੋਕੀ ਮਿਲਾਵਟ ਨਹੀਂ ਕਰਦੇ ਸੀ, ਸਸਤੀ ਚੀਜ਼ 'ਚ ਕੀ ਮਿਲਾਵਟ ਕਰੀ।
ਹੂੰ
ਹੁਣ ਉਹ ਬੋਤਲ ਵੀ ਤਿੰਨ ਸੌ ਦੀ ਹੋ ਗਈ, ਪੌਣੇ ਤਿੰਨ ਸੌ ਦੀ ਮਿਲਦੀ ਆ। ਉਹ ਕਹਿੰਦੇ ਵੀ ਆਹ ਠੀਕ ਹੋ ਗਿਆ ਸੌਦਾ, ਅਤੇ ਹੁਣ ਉਹਦੇ 'ਚ ਵੀ ਸ਼ੁਰੂ ਹੋ ਗਿਆ ਕੰਮ।
ਹੂੰ
ਤਾਂ ਇਸ ਕਰਕੇ ਨਾ ਜਿਹੜੇ ਸਾਡੀਆਂ ਲੇਡੀਜ਼ ਨੇ, ਮਾਤਾ ਭੈਣਾਂ ਜਿੰਨੀਆਂ ਵੀ ਨੇ, ਉਹਨਾਂ ਨੂੰ ਵੀ ਜਿਹੜੇ ਨਾਨ ਅਲਕੋਹਲਿਕ ਲੋਕ ਨੇ, ਮੁੰਡੇ ਵੀ ਨੇ ਬਹੁਤ ਜਿਹੜੇ ਮਤਲਬ ਇੱਦਾਂ ਆ ਜਾਂਦੇ ਨੇ ਚਪੇਟ ਦੇ ਵਿੱਚ, ਉਹ ਮੈਦੇ ਦਾ ਵੀ ਇੱਕ ਰੀਜ਼ਨ ਆ।
ਹੂੰ ਹੂੰ
ਮੈਦਾ ਖਾਣਾ, ਕੋਲਡ ਡਰਿੰਕ ਪੀਣਾ, ਇਹ ਵੀ ਇੱਕ ਰੀਜ਼ਨ ਹੈ। ਅੱਗੇ ਅਸੀਂ ਜੇ ਘਰੇ ਮਤਲਬ ਅਸੀਂ ਬਚਪਨ ਦੇਖਿਆ ਆਪਣੇ ਪਿਤਾ ਜੀ ਉਹਨਾਂ ਨਾਲ, ਫਾਦਰ ਸਾਹਿਬ ਨਾਲ, ਅੱਗੇ ਜੇ ਅਸੀਂ ਘਰ 'ਚ ਨਾ ਕੋਲਡ ਡਰਿੰਕ ਆਉਂਦਾ ਸੀ ਤਾਂ ਕੋਲਡ ਡਰਿੰਕ ਨਹੀਂ ਹੁੰਦਾ ਸੀ ਅੱਗੇ, ਹੁਣ ਬਣ ਗਿਆ ਕੋਲਡ ਡਰਿੰਕ।
ਜੀ।
ਅੱਗੇ ਬੱਤਾ ਹੁੰਦਾ ਸੀ, ਘਰੇ ਆਉਣਾ ਲਾਲ ਬੱਤਾ ਹੈ ਨਾ, ਸ਼ਰਬਤੀ ਬੱਤਾ, ਗੋਲੀ ਵਾਲਾ ਬੱਤਾ, ਉਹ ਦੁੱਧ 'ਚ ਪਾ ਕੇ ਪੀਣਾ।
ਹੂੰ ਬੱਤਾ, ਗੋਲੀ ਵਾਲਾ ਬੱਤਾ, ਹੂੰ ਹੂੰ
ਦੇਖੋ ਸਵਾਦ ਤਾਂ ਆਪਾਂ ਨੇ ਵੀ ਲਏ ਨੇ ਜ਼ਿੰਦਗੀ ਦੇ, ਇਹ ਤਾਂ ਨਹੀਂ ਵੀ ਅੱਜ ਦੇ ਬੱਚੇ ਜ਼ਿਆਦਾ ਸਵਾਦ ਲੈਂਦੇ ਹੋਣਗੇ।
ਹੂੰ ਹੂੰ
ਆਪਾਂ ਵੀ ਉਹ ਬੱਤੇ ਪੀਤੇ ਨੇ, ਦੁੱਧ 'ਚ ਪਾ ਕੇ ਬੱਤਾ ਪੀਤਾ, ਹੱਟੀ ਵਾਲੇ ਕੁਝ ਨਾ ਲਿੱਤਾ ਤੇ ਗੁਰਦਾਸ ਮਾਨ ਵੀ ਗਾ ਗਿਆ ਹੈ ਜੀ।
ਹੂੰ
ਮਤਲਬ ਕਹਿਣ ਦਾ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਤੁਸੀਂ ਐਂ ਸਮਝ ਲਓ ਵੀ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਨੇ ਅਗਰ ਤੁਸੀਂ ਆਪਦੀ ਰਸੋਈ 'ਚ ਠੀਕ ਕਰ ਸਕਦੇ ਹੋ। ਜਿਵੇਂ ਹੁਣ ਤੁਸੀਂ ਕਹਿੰਦੇ ਹੋ ਮੈਂ ਚਾਹ ਨਹੀਂ ਛੱਡ ਸਕਦਾ, ਮੈਂ ਕਹਿੰਦਾ ਬਿਲਕੁਲ ਨਾ ਛੱਡੋ, ਕੌਣ ਕਹਿੰਦਾ ਛੱਡੋ, ਪਰ ਉਹਦੇ ਵਿੱਚ ਥੋੜ੍ਹੀ ਜਿਹੀ ਇਲਾਇਚੀ ਪਾ ਲਓ, ਥੋੜ੍ਹਾ ਜਿਹਾ ਇੱਕ ਲੌਂਗ ਪਾ ਲਓ, ਥੋੜ੍ਹੀ ਜਿਹੀ ਦਾਲਚੀਨੀ ਪਾ ਲਓ, ਜੇ ਹੋ ਸਕੇ ਉਹਦੇ ਵਿੱਚ ਅਰਜੁਨ ਦਾ ਸੱਕ ਪਾ ਲਓ ਥੋੜ੍ਹਾ ਜਿਹਾ, ਲੈ ਤੁਹਾਡੀ ਚਾਹ ਵੀ ਬਣ ਗਈ ਨਾਲੇ ਦਵਾ ਵੀ ਬਣ ਗਈ, ਉਹਨੇ ਨੁਕਸਾਨ ਵੀ ਨਹੀਂ ਕਰਨਾ।
ਹੂੰ ਹੂੰ ਬਿਲਕੁਲ।
ਅਤੇ ਫਿਰ ਚੀਜ਼ ਹੋ ਗਈ। ਤੀਜੀ ਗੱਲ ਹੋਰ ਸੁਣ ਲਓ, ਤੁਸੀਂ ਕਹਿੰਦੇ ਹੋ ਅਸੀਂ ਦਾਲ ਸਬਜ਼ੀ ਬਣਾਉਂਦੇ ਹਾਂ, ਵਧੀਆ ਬਣਾਉਂਦੇ ਹਾਂ, ਪਰ ਬਣਾਉਣੇ ਕਾਹਦੇ 'ਚ ਆ?
ਹੂੰ
ਅਸੀਂ ਕੁੱਕਰ 'ਚ ਸੀਟੀ ਮਰਵਾਉਂਦੇ ਹਾਂ। ਹੁਣ ਕੁੱਕਰ ਹੈਗਾ ਐਲੂਮੀਨੀਅਮ ਦਾ, ਉਹ ਜਿਹੜਾ ਐਲੂਮੀਨੀਅਮ ਹੈ ਉਹ ਨੁਕਸਾਨ ਕਰ ਰਿਹਾ, ਉਹ Liver 'ਤੇ ਵੀ ਅਸਰ ਕਰ ਰਿਹਾ, ਕਿਡਨੀ 'ਤੇ ਵੀ ਅਸਰ ਕਰ ਰਿਹਾ, ਬ੍ਰੇਨ 'ਤੇ ਵੀ ਅਸਰ ਕਰ ਰਿਹਾ, ਟਰਾਈਗਲਾਈਸਰਾਈਡ ਵਧਾਈ ਜਾਂਦਾ, ਕੋਲੈਸਟਰੋਲ ਵਧੀ ਜਾਂਦੇ ਨੇ।
ਹੂੰ
ਕਿਉਂ?
ਵੀ ਜਿਹੜੀ ਦਾਲ ਨੇ ਚਾਰ ਘੰਟੇ 'ਚ ਪੱਕਣਾ ਹੈ, ਉਹ ਵੀ ਮਿੱਟੀ ਦੀ ਹਾਂਡੀ 'ਚ ਪੱਕਣਾ ਹੁੰਦਾ ਸੀਗਾ, ਉਹ ਅਸੀਂ ਹੁਣ ਸਿੱਧੀ ਕੁੱਕਰ 'ਚ ਸੀਟੀ ਮਰਵਾਤੀ, ਹੁਣ ਉਹਨੇ ਸਾਡੀਆਂ ਸੀਟੀਆਂ ਤਾਂ ਵਜਾਉਣੀ ਹੀ ਨੇ ਫਿਰ।
ਹੂੰ ਹੂੰ
ਤੇ ਇਸ ਕਰਕੇ ਇਹ ਸਾਰਾ ਚੀਜ਼ਾਂ ਉਲਟ ਪੁਲਟ ਹੋ ਗਈਆਂ। ਇਹ ਨਾ ਕਹੋ ਵੀ ਮੈਂ ਤਾਂ ਦਾਰੂ ਨਹੀਂ ਪੀਂਦਾ, ਮੈਨੂੰ ਕਿਉਂ ਹੋ ਗਿਆ, ਮੈਂ ਦਾਰੂ ਪੀਂਦਾ, ਮੈਨੂੰ ਕਿਉਂ ਹੋ ਗਿਆ। ਇਹ ਹੁਣ ਹੋ ਗਿਆ ਕੰਮ। ਹੁਣ ਤੇ ਇਹ ਆ ਮਿੱਤਰੋ ਵੀ ਜਦੋਂ ਇਹ ਕੰਮ ਹੋ ਗਿਆ, ਆਪਾਂ ਨਹੀਂ ਕੀਤਾ, ਕੋਈ ਬਾਹਰੋਂ ਨਹੀਂ ਆਇਆ, ਆਪਾਂ ਹੀ ਫਸਲਾਂ 'ਚ ਖੇ ਉਹ ਪਾਈ ਹੈ, ਜਿਹਨੂੰ ਪੈਸਟੀਸਾਈਡ ਕਹਿੰਦੇ ਆ, ਦਵਾਈਆਂ ਕਹਿੰਦੇ ਆ, ਆਪਾਂ ਹੀ ਪਾਈਆਂ ਨੇ, ਆਪਾਂ ਹੀ ਯੂਰੀਆ ਪਾਇਆ, ਆਪਾਂ ਹੀ ਆਪਣੀ ਧਰਤੀ ਮਾਂ ਦਾ ਕੁੱਖ ਵਿਗਾੜੀ ਆ, ਤੇ ਹੁਣ ਸਾਨੂੰ ਇਹ ਭੁਗਤਣੀ ਪਊ।
ਹੂੰ ਹੂੰ ਜੀ।
ਤੇ ਇਸ ਕਰਕੇ ਹੁਣ ਹੁਣ ਤਾਂ ਬਸ ਮੋਟੇ ਮੋਟੇ ਬੂਟ ਪਾ ਲਓ, ਕੰਡੇ ਤਾਂ ਵਿਛ ਚੁੱਕੇ ਨੇ ਤੁਹਾਡੇ ਰਾਹਾਂ ਦੇ ਵਿੱਚ।
ਹੂੰ ਜੀ।
ਹੁਣ ਤਾਂ ਬੂਟ ਪਾ ਲਓ ਮੋਟੇ ਮੋਟੇ, ਉਹ ਬੂਟ ਨੇ ਆਯੁਰਵੈਦਿਕ ਸਿਸਟਮ ਤੁਹਾਡੇ ਵਾਸਤੇ, ਕਿਉਂਕਿ ਆਯੁਰਵੈਦਿਕ ਜੜੀ ਬੂਟੀਆਂ ਹੀ ਤੁਹਾਨੂੰ ਬਚਾ ਸਕਦੀਆਂ ਨੇ।
ਹੂੰ
ਕਿਉਂ? ਕਿਉਂਕਿ ਆਯੁਰਵੈਦਿਕ ਜਿਹੜੀ ਜੜੀ ਬੂਟੀ ਆ ਉਹਦੇ ਵਿੱਚ ਹਾਲੇ ਪਿਓਰਿਟੀ ਹੈਗੀ ਆ, ਪਹਿਲਾਂ ਹੈ ਨਹੀਂ ਸੀ।
ਹੂੰ
ਹੁਣ ਉਹਦੇ ਲੈਬ ਟੈਸਟ ਹੋਣ ਲੱਗ ਗਏ, ਹੁਣ ਜੜੀ ਬੂਟੀ ਦੇ ਵੈਦ ਪੜ੍ਹੇ ਲਿਖੇ ਹੋਣ ਲੱਗ ਗਏ, ਤੇ ਹੁਣ ਜਿਹੜੇ ਵੈਦ ਨੇ ਉਹ ਜੜੀ ਬੂਟੀ ਨੂੰ ਪਹਿਚਾਣ ਕੇ, ਪਰਖ ਕੇ ਉਹਦੀਆਂ ਦਵਾਈਆਂ ਬਣਾਉਣ ਲੱਗ ਗਏ, ਕੰਬੀਨੇਸ਼ਨ ਆਉਣ ਲੱਗ ਗਏ।
ਹੂੰ
ਹੁਣ ਤੁਹਾਡੇ ਮੂਹਰੇ ਜਿਹੜੀ ਅੰਗਰੇਜ਼ੀ ਦਵਾਈ ਤੇ ਦੇਸੀ ਦਵਾਈ ਦੀ ਪਰਖ ਹੀ ਨਹੀਂ ਹੁੰਦੀ। ਅੰਗਰੇਜ਼ੀ ਦਵਾਈ ਦਾ ਪੱਤਾ ਨਹੀਂ ਹੁੰਦਾ ਸੋਹਣਾ ਹੁੰਦਾ ਜਿੰਨਾ ਦੇਸੀ ਦਾ।
ਹੂੰ
ਅੱਗੇ ਤਾਂ ਵੈਦ ਐਂ ਕੁੱਟ-ਕੁੱਟ ਪੁੜੀਆਂ ਬਣਾਈ ਜਾਂਦੇ ਸੀ, ਪਤਾ ਲੱਗ ਜਾਂਦਾ ਸੀ ਪੁੜੀਆਂ ਵਾਲਾ ਵੈਦ ਹੈ।
ਜੀ।
ਹੁਣ ਤੇ ਅੰਗਰੇਜ਼ੀ ਦਵਾਈ ਨਾਲੋਂ ਵਧੀਆ ਸਾਡੇ ਦੇਸੀ ਦਵਾਈ ਦੇ ਪੱਤੇ ਆਉਂਦੇ ਨੇ, ਦੇਸੀ ਦਵਾਈ ਦੇ ਡੱਬੇ ਆਉਂਦੇ ਨੇ।
ਹੂੰ
ਮਤਲਬ ਕਹਿਣ ਦਾ ਵੀ ਹੁਣ ਤੁਹਾਡੇ ਵਾਸਤੇ ayurveda ਨੇ ਵੀ ਆਪਦੇ ਆਪ ਨੂੰ ਮਾਡਰਨ ਬਣਾ ਲਿਆ।
ਜੀ।
ਤਾਂ ਕਿਉਂ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਬੱਚੇ ਹੁਣ ਪੜ੍ਹ ਗਏ ਬਈ, ayurveda ਨੂੰ ਵੀ ਪਤਾ ਲੱਗ ਗਿਆ ਵੀ ਸਾਡੇ ਬੱਚੇ ਪੜ੍ਹ ਗਏ, ਪੜ੍ਹ ਲਿਖ ਗਏ, ਹੁਣ ਇਹਨਾਂ ਲਈ ਮੈਂ ਵੀ ਥੋੜ੍ਹਾ ਜਿਹਾ ਪੜ੍ਹਿਆ ਲਿਖਿਆ ਹੋ ਜਾ।
ਹੂੰ
ਹੁਣ ayurveda ਨੇ ਵੀ ਟਾਈ ਲਾ ਲਈ, ਹੁਣ ਉਹ ਟਾਈ ਵਾਲਾ ਬਾਬੂ ਹੋ ਗਿਆ।
ਜੀ, ਬਿਲਕੁਲ। ਹੂੰ
ਤੇ ਮਤਲਬ ਇਹ ਆ ਕਿ ਆਯੁਰਵੈਦਿਕ ਸਿਸਟਮ ਦੇ ਵਿੱਚ ਅਗਰ ਤੁਸੀਂ ਟਰੀਟਮੈਂਟ ਚਾਹੁੰਦੇ ਹੋ, ਸਫਲ ਟਰੀਟਮੈਂਟ ਚਾਹੁੰਦੇ ਹੋ ਕਿ ayurveda ਦਾ ਹੀ ਟਰੀਟਮੈਂਟ ਲੈਣਾ, ਤਾਂ ਮੈਂ ਤੁਹਾਨੂੰ ਇੱਕ ਰਸਤਾ ਦੱਸ ਦਿੰਦਾ।
ਹੂੰ
ਦੇਖੋ, ਸਾਰੇ ਬੰਦੇ ਮੇਰੇ ਕੋਲ ਨਹੀਂ ਆ ਸਕਦੇ, ਸਾਰੇ ਲੋਕ ਮੇਰੇ ਤੋਂ ਇਲਾਜ ਨਹੀਂ ਲੈ ਸਕਦੇ, ਔਰ ਸਾਰਿਆਂ ਦਾ ਮੈਂ ਕਰ ਵੀ ਨਹੀਂ ਸਕਦਾ, ਕਿਉਂਕਿ ਸਾਢੇ ਤੇਰਾਂ ਕਰੋੜ ਦੇ ਕਰੀਬ ਤਾਂ ਸਾਡੇ ਪੰਜਾਬੀ ਭੈਣ ਭਰਾ ਨੇ ਪੂਰੀ ਧਰਤੀ ਦੇ ਉੱਪਰ ਜਿਹੜੇ ਵਸ ਰਹੇ ਨੇ, ਔਰ ਇਹਨਾਂ ਦੇ ਵਿੱਚੋਂ ਦਸ ਕਰੋੜ ਤੋਂ ਵੱਧ ਲੋਕ ਨੇ ਜਿਹੜੇ subhash goyal ਨੂੰ ਮਿਲਦੇ ਆ, ਸਤਿਕਾਰ ਕਰਦੇ ਆ, ਮੇਰੇ ਤੋਂ ਸਤਿਕਾਰ ਲੈਂਦੇ ਆ ਔਰ ਪਿਆਰ ਲੈਂਦੇ ਆ, ਜਿਨ੍ਹਾਂ ਨੂੰ ਅਸੀਂ ਬਾਈ ਕੋਰੀਅਰ ਮਿਲ ਕੇ ਹੋਰ ਪਤਾ ਨਹੀਂ ਕਿਵੇਂ ਕਿਵੇਂ, ਮਤਲਬ ਮੈਂ ਦੇਖਦਾ ਕਿ ਸਾਡੇ ਜਿਹੜੇ ਆ ਚੁੱਕੇ ਨੇ ਸਾਡੇ ਕੋਲ ਉਹ ਦਸ ਕਰੋੜ ਦੇ ਕਰੀਬ ਜਿਹੜੇ ਪੰਜਾਬੀ ਭੈਣ ਭਰਾ, ਪੰਜਾਬੀ ਬੋਲਦੇ ਲੋਕ ਮੈਨੂੰ ਮਿਲ ਚੁੱਕੇ ਆ।
ਹੂੰ ਹੂੰ ਜੀ। ਹੂੰ
ਸ਼ਾਇਦ ਮੇਰੀ ਪੰਜਾਬੀ ਤਾਂ ਹੀ ਇੰਨੀ ਸ਼ੁੱਧ ਹੋ ਗਈ ਆ। ਤੇ ਦੂਜੀ ਗੱਲ, ਪੂਰੇ ਦੇਸ਼ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦੇਣਾ ਕਿੱਥੇ ਖੇਡ ਪਿਆ। ਪਰ ਤੁਸੀਂ ਜੇ ਆਪਣਾ ਸੱਚਮੁੱਚ ਆਯੁਰਵੈਦਿਕ ਟਰੀਟਮੈਂਟ ਚਾਹੁੰਦੇ ਹੋ, ਜਿਹੜੇ ਤਾਂ ਮੇਰੇ ਕੋਲ ਆ ਸਕਦੇ ਆ, ਆ ਜਾਓ, ਮੋਸਟ welcome, ਦਿਲੋਂ ਤੁਹਾਡਾ ਸਵਾਗਤ ਹੈ।
ਹੂੰ
ਪਰ ਜਿਹੜੇ ਆ ਹੀ ਨਹੀਂ ਸਕਦੇ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਤੁਹਾਡੇ ਨੇੜੇ ਤੇੜੇ ਹਸਪਤਾਲ ਨੇ, ਉਹ ਵੀ ਆਯੁਰਵੈਦਿਕ ਦੇ, ਆਯੁਰਵੈਦਿਕ ਦੇ ਹਸਪਤਾਲਾਂ 'ਚ ਜਾਓ, ਜਾ ਕੇ ਆਯੁਰਵੈਦਿਕ ਦੇ ਵੈਦਾਂ ਨੂੰ ਮਿਲੋ, ਦੇਸੀ ਇਲਾਜ ਕਰਾਓ।
ਹੂੰ ਜੀ
ਅਗਰ ਉੱਥੇ ਵੈਦ ਮੌਜੂਦ ਨਹੀਂ ਹੈਗਾ, ਤੁਸੀਂ ਆਪਣੀ ਮੌਜੂਦਾ ਸਰਕਾਰ ਨੂੰ ਦੱਸੋ ਕਿ ਜੀ ਸਾਡੀ ਡਿਸਪੈਂਸਰੀ 'ਚ ਵੈਦ ਚਾਹੀਦਾ, ਤੁਹਾਨੂੰ ਵੈਦ ਮਿਲਣਗੇ, ਕਿਉਂਕਿ ਸਾਡੇ ਵੈਦ ਬਹੁਤ ਬੇਰੁਜ਼ਗਾਰ ਵੀ ਤੁਰੇ ਫਿਰਦੇ ਆ।
ਹੂੰ ਜੀ
ਉਹਨਾਂ ਨੂੰ ਡਿਸਪੈਂਸਰੀਆਂ ਦੇ ਵਿੱਚ ਬੈਠਣ ਦੀ ਤਾਕਤ ਤੁਸੀਂ ਦੇਣੀ ਆ, ਔਰ ਜਦੋਂ ਤੁਸੀਂ ਇਹ ਤਾਕਤ ਦਿਓਗੇ, ਤੁਹਾਨੂੰ ਆਯੁਰਵੈਦਿਕ ਦਾ ਬਣਿਆ ਬਣਾਇਆ ਅਗਰ ਪੀ ਜੀ ਆਈ ਨਾ ਮਿਲ ਗਿਆ, ਤੁਸੀਂ ਕਹੋਗੇ post graduate institute in Ayurveda Punjab 'ਚ ਮਿਲੂਗਾ ਆਪਾਂ ਨੂੰ, ਔਰ ਆਪਾਂ ਬਣਾਵਾਂਗੇ।
ਜੀ ਹੂੰ
ਔਰ subhash goyal ਦੀ ਜਿੱਦ ਹੈ ਕਿ ਜੇ ਜਿਉਂਦੇ ਰਹਿ ਗਏ, ਬਾਬੇ ਨੇ ਦਸ ਕੁ ਸਾਲ ਹੋਰ ਤੰਦਰੁਸਤੀ ਦੇਤੀ ਨਾ ਸਿਹਤ ਵੱਲੋਂ, ਦਸ ਕੁ ਸਾਲ ਹੋਰ ਦੁਨੀਆ 'ਚ ਰੱਖ ਲਿਆ ਤੁਹਾਡੇ ਵਿੱਚ, ਤਾਂ ਇਹ ਚੀਜ਼ ਵੀ ਆਪਾਂ ਬਣਾ ਕੇ ਦੁਨੀਆ 'ਚੋਂ ਜਾਵਾਂਗੇ।
ਹੂੰ
ਪਹਿਲਾ subhash goyal ਐਸਾ ਵੈਦ ਹੈ, ਐਸਾ ਡਾਕਟਰ ਹੈ, ਐਸਾ ਇਨਸਾਨ ਹੈ ਜਿਹੜਾ ਇਹ ਗੱਲ ਕਹਿੰਦਾ ਕਿ ਦੁਨੀਆ 'ਚੋਂ ਜਾਵਾਂਗੇ। ਪਤਾ ਨਹੀਂ ਲੋਕ ਤਾਂ ਇਹ ਕਹਿੰਦੇ ਨੇ ਇੱਥੇ ਹੀ ਮੰਜੇ ਡਾਏ ਹੋਏ ਆ, ਬਸ ਸਾਡੇ ਕੋਲ ਹੀ ਆ ਜੇ ਸਭ ਕੁਝ, ਸਾਡਾ ਹੀ ਹੋ ਜੇ, ਕੀ ਹੋ ਜਾਊਗਾ, ਇੱਥੇ ਹੀ ਰਹਿ ਜਾਣਾ ਸਾਰਾ ਕੁਝ, ਬਚਣਾ ਕੱਖ ਨਹੀਂ।
ਹੂੰ ਹੂੰ ਜੀ
ਪਰ ਜਦੋਂ ਦੁਨੀਆ 'ਚੋਂ ਜਾਈਏ, ਇਹੋ ਜਿਹਾ ਕੰਮ ਕਰਕੇ ਜਾਈਏ ਵੀ ਅੱਖ ਪੂਰੀ ਚਮਕਦਾਰ ਹੋਣੀ ਚਾਹੀਦੀ ਹੈ, ਚਿਹਰੇ 'ਤੇ ਸਮਾਈਲ ਹੋਣੀ ਚਾਹੀਦੀ ਹੈ, ਮਨ 'ਚ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਮੈਂ ਆਪਣੇ ਦੇਸ਼ ਲਈ ਜਾਂ ਆਪਣੇ ਲੋਕਾਂ ਲਈ ਕੁਛ ਕੀਤਾ ਨਹੀਂ।
ਜੀ
ਤਾਂ ਦਿਲ 'ਚ ਇਹ ਗਰੂਰ ਵੀ ਹੋਣਾ ਚਾਹੀਦਾ, ਇਹ ਮਾਣ ਵੀ ਹੋਣਾ ਚਾਹੀਦਾ ਵੀ ਜਮਰਾਜ ਦੇ ਝੋਟੇ ਤੋਂ ਮੂਹਰੇ ਭੱਜਾਂਗੇ ਔਰ ਜਾ ਕੇ ਰੱਬ ਨਾਲ ਵੀ ਅੱਖ ਮਿਲਾ ਕੇ ਗੱਲ ਕਰਾਂਗੇ ਵੀ ਜਿਵੇਂ ਤੈਂ ਭੇਜਿਆ ਸੀ ਉਵੇਂ ਹੀ ਆਇਆ, ਔਰ ਚੰਗੇ ਕੰਮ ਕਰਨ ਲਈ ਭੇਜਿਆ ਸੀ, ਜਿੰਨੇ ਕੁ ਤੂੰ ਮੇਰੇ 'ਤੇ ਹੱਥ ਰੱਖਿਆ ਓਨੇ ਕੁ ਚੰਗੇ ਕੰਮ ਕਰਨ 'ਚ ਆਪਾਂ ਕਾਮਯਾਬ ਵੀ ਹੋਏ।
ਜੀ
ਔਰ ਜੇ ਕਿਸੇ ਦੇ ਘਰ 'ਚ ਕੋਈ ਵੀ ਇਨਸਾਨ Liver ਦੀ ਪ੍ਰੋਬਲਮ ਤੋਂ ਲੈ ਕੇ ਦੁਖੀ ਆ, W W W dot Vaidban dot com 'ਤੇ ਜਾ ਕੇ ਲਿਵ ਐਕਸ਼ਨ ਕੈਪਸੂਲ ਅਤੇ ਇੱਕ ਦੋ ਚੀਜ਼ਾਂ ਹੋਰ ਨੇ ਲੈ ਸਕਦਾ। ਜੇ ਮੇਰੇ ਕੋਲੇ ਆਉਣਾ ਜਾਂ ਸਾਈਟ 'ਤੇ ਜਾਣਾ ਮੁਸ਼ਕਿਲ ਆ ਤਾਂ ਦੇਸੀ ਵੈਦ ਫੜੋ, ਨੇੜੇ ਤੇੜੇ ਬਹੁਤ ਨੇ ਆਪਣੇ ਪੰਜਾਬ 'ਚ ਵੈਦ ਭਰਾ ਸਾਡੇ, ਔਰ ਉਹਨਾਂ ਵੈਦਾਂ ਨੂੰ ਵੀ ਮੇਰਾ ਸਲੂਟ ਹੈ ਜਿਹੜੇ ayurveda 'ਚ ਕੰਮ ਕਰਦੇ ਆ।
ਹੂੰ ਜੀ। ਤੇ ਜਾਂਦੇ ਜਾਂਦੇ ਦਿਮਾਗ ਦੇ ਵਿੱਚ ਇੱਕ ਹੋਰ ਗੱਲ ਆ ਗਈ ਜੀ, ਕਹਿੰਦੇ ਧੁੰਨੀ ਦਾ ਜਿਹੜਾ ਸਿਸਟਮ ਆ ਉਹ ਵੀ ਬੜਾ ਕਹਿੰਦੇ ਅਹਿਮ ਹੁੰਦਾ ਹੈ, ਤੇ ਧੁੰਨੀ ਦੇ ਵਿੱਚ ਪਾਉਣ ਵਾਲੇ ਤੇਲ ਦੀ ਬੜੀ ਚਰਚਾ ਛਿੜੀ ਹੋਈ ਹੈ ਕਈ ਥਾਵਾਂ ਦੇ ਉੱਤੇ, ਆਪਾਂ ਨਾਮ ਤਾਂ ਹੁਣ ਕੀ ਲੈਣੇ ਨੇ, ਪਰ ਧੁੰਨੀ ਵਾਲਾ ਸਿਸਟਮ ਕੀ ਹੈ ਜੀ?
ਹੂੰ ਹੂੰ ਧੁੰਨੀ ਜਿਹੜੀ ਹੈ ਨਾ, ਨਾਭੀ, ਸਾਡਾ ਨਾਭੀ ਚੱਕਰ ਹੈ, ਇਹ ਬੜੀ ਕਮਾਲ ਚੀਜ਼ ਹੈ ਔਰ ਸਾਡੀ ਸਾਡੇ ਸਰੀਰ ਦਾ ਇੱਕ ਅਹਿਮ ਪਾਰਟ ਆ।
ਹੂੰ ਹੂੰ
ਤੁਸੀਂ ਦੇਖੋ ਜਦੋਂ ਸਵੇਰੇ ਸੁੱਤੇ ਉੱਠਦੇ ਹੋ ਤੁਸੀਂ, ਤੁਸੀਂ ਕਈ ਵਾਰ ਦੇਖਦੇ ਹੋਣੇ ਵੀ ਤੁਹਾਡੀ ਧੁੰਨੀ 'ਚ ਫੂਸ ਜਿਹਾ ਇਕੱਠਾ ਹੋਇਆ ਹੁੰਦਾ, ਉਹ ਕਿੱਥੋਂ ਆ ਗਿਆ?
ਹੂੰ
ਰੋਜ਼ ਹੀ ਰੋਜ਼ ਹੀ ਆ ਜਾਂਦਾ। ਉਹ ਤੁਹਾਡੇ ਕੱਪੜਿਆਂ 'ਚੋਂ ਖਿੱਚ ਲੈਂਦੀ ਹੈ।
ਹੂੰ
ਜਿਵੇਂ ਨਾ ਆਪਾਂ ਕਈ ਵਾਰੀ ਮੀਂਹ ਪੈਂਦਾ, ਪਾਣੀ ਨਹੀਂ ਦੇਖਦੇ ਕਿਤੇ ਡੰਮੀ ਜਿਹੀ ਚਾਹੇ ਘੁੰਮਦਾ ਹੁੰਦਾ ਪਾਣੀ ਉੱਥੇ ਗਲੀ ਜਿਹੀ 'ਚ ਪਈ ਜਾਂਦਾ, ਉਹ ਖਿੱਚਦੀ ਹੈ ਨਾ ਪਾਣੀ।
ਹੂੰ ਹੂੰ
ਇਹ ਸਾਡਾ ਧੁਰਾ, ਇਹ ਸਾਡੇ ਸਰੀਰ ਦੇ ਪੈਰ ਦੇ ਨਹੁੰ ਤੋਂ ਸਿਰ ਤੱਕ ਇਹ ਪੂਰਾ ਚੱਲਦਾ ਰਹਿੰਦਾ ਸਿਸਟਮ ਇਹਦਾ।
ਹੂੰ
ਤੇ ਇਹ ਨਾ ਸੱਕ ਕਰਦੀ ਆ ਉੱਥੋਂ ਜੋ ਇਹਨੂੰ ਮਿਲੂਗਾ।
ਹੂੰ
ਹੁਣ ਜੇ ਫੂਸ ਮਿਲੂਗਾ ਤਾਂ ਫੂਸ ਵਰਗਾ ਢਿੱਡ ਬਣੂ, ਜੇ ਇਹਨੂੰ ਤੁਸੀਂ ਤੇਲ ਦਿਓਗੇ ਤਾਂ ਉਹਨੇ ਅੰਦਰ ਜਾ ਕੇ ਲੁਬਰੀਕੇਸ਼ਨ ਕਰਨੀ ਆ।
ਹੂੰ
ਹੁਣ ਤੇਲ ਜੇ ਲਾਉਣਾ ਇਹਦੇ ਵਿੱਚ, ਮੈਂ ਤੁਹਾਨੂੰ ਦੱਸਦਾ ਇਹਦੇ ਅੱਡ ਅੱਡ ਕਰ, ਕਈ ਲੋਕ ਕਹਿੰਦੇ ਨੇ ਜੀ ਇੱਕੋ ਹੀ ਤੇਲ ਬਣਾ ਲਿਆ ਬਸ ਇਹ ਅਲਾਦੀਨ ਦਾ ਚਿਰਾਗ ਬਣ ਗਿਆ, ਬਸ ਇਹ ਲਾ ਦਿਓ ਬਸ ਬੰਦੇ ਦਾ ਸਾਰਾ ਕੁਝ ਹੀ ਠੀਕ ਹੋ ਗਿਆ।
ਹੂੰ
ਐ ਨਹੀਂ ਹੁੰਦਾ। ਹਰ ਚੀਜ਼ ਜਿਹੜੀ ਆ, ਹੋ ਸਕਦਾ ਉਹਨਾਂ ਦੀ ਆਪਦੀ ਇੱਕ ਥੈਰੇਪੀ ਹੋਊਗੀ, ਪੈਥੀ ਹੋਊਗੀ, ਹਰੇਕ ਬੰਦਾ ਵਿਦਵਾਨ ਹੈ, ਕਹਿ ਨਹੀਂ ਸਕਦੇ। ਲੇਕਿਨ ਮੇਰੀ ਜਿਹੜੀ ਸੋਚ ਹੈ ਜਾਂ ਸਾਡੇ ਵੈਦ ਜਿਹੜਾ ਬਣਾਉਂਦੇ ਨੇ, ਹੁਣ ਅਸੀਂ ਇੱਕ ਤੇਲ ਬਣਾਇਆ ਨਾਭੀ ਟੱਚ ਆਇਲ ਐਕਸਟਰਾ ਵਰਜਨ।
ਹੂੰ
ਜਿਹੜਾ ਐਕਸਟਰਾ ਵਰਜਨ ਦਾ ਮਤਲਬ ਕੀ ਹੋਇਆ ਕਿ ਅਸੀਂ ਜਦੋਂ ਉਹ ਦਿੰਦੇ ਆ, ਉਹ ਅਸੀਂ ਉਹਨਾਂ ਬੱਚਿਆਂ ਨੂੰ ਦਿੰਦੇ ਆ ਜਿਨ੍ਹਾਂ ਦਾ ਕੱਦ ਨਹੀਂ ਵੱਧ ਰਿਹਾ, ਸਿਹਤ ਨਹੀਂ ਬਣ ਰਹੀ, ਜਾਂ ਪੈਰਾਂ 'ਚ ਉਹਨਾਂ ਦੇ ਅੱਗ ਨਿਕਲਦੀ ਆ, ਬੱਚੇ ਛੋਟੇ ਨੇ ਕਬਜ਼ ਹੋ ਜਾਂਦੀ ਆ, ਬੱਚੇ ਛੋਟੇ ਨੇ ਪੀਲੀਆ ਹੋ ਜਾਂਦਾ, ਬੱਚੇ ਛੋਟੇ ਨੇ ਅੱਖਾਂ ਕਮਜ਼ੋਰ ਹੋ ਰਹੀਆਂ ਨੇ, ਉਹਨਾਂ ਲਈ ਅਸੀਂ ਉਹ ਦਿੰਦੇ ਆ।
ਹੂੰ ਹੂੰ
ਤੇ ਵੱਡਿਆਂ ਨੂੰ ਅਸੀਂ ਕਹਿੰਦੇ ਆ ਵੀ ਇਹ ਬੱਚਿਆਂ ਦੀ ਧੁੰਨੀ 'ਚ ਵੀ ਲਾਓ ਤੇ ਦੋ ਤਿੰਨ ਚਾਰ ਚਾਰ ਬੂੰਦਾਂ ਲੈ ਕੇ ਉਹਨਾਂ ਦੇ ਕੱਛਾਂ 'ਚ ਵੀ ਮਲੋ।
ਹੂੰ
ਜੇ ਤੁਸੀਂ ਉਹਨਾਂ ਦੇ ਕੱਛਾਂ 'ਚ ਮਲਦੇ ਹੋ ਤਾਂ ਤੁਸੀਂ ਇਹ ਸਮਝ ਲਓ ਵੀ ਤੁਹਾਡੇ ਬੱਚੇ ਨੂੰ ਜ਼ਿੰਦਗੀ 'ਚ ਮਾਈਗ੍ਰੇਨ ਨਹੀਂ ਹੋ ਸਕਦਾ, ਤੁਹਾਡੇ ਬੱਚੇ ਨੂੰ ਜ਼ਿੰਦਗੀ 'ਚ ਸਰਵਾਈਕਲ ਨਹੀਂ ਹੋ ਸਕਦਾ।
ਹੂੰ ਹੂੰ
ਤਾਂ ਇਸ ਕਰਕੇ ਜਿਹੜਾ ਨਾਭੀ ਟੱਚ ਐਕਸਟਰਾ ਵਰਜਨ ਤੇਲ ਆਪਣਾ, ਉਹ ਬਹੁਤ ਕਾਮਯਾਬ ਹੈ। ਮੈਨੂੰ ਬਾਕੀ ਨਹੀਂ ਪਤਾ, ਪਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਕਿ ਨਾਭੀ ਦੇ ਵਿੱਚ ਜਦੋਂ ਤੇਲ ਪੈਂਦਾ ਨਾ ਜੀ, ਤਾਂ ਇੱਕ ਜੰਨਤ ਨਜ਼ਰ ਆਉਂਦੀ ਹੈ। ਪਰ ਆਉਂਦੀ ਕਿਹਨੂੰ ਆ?
ਹੂੰ ਹੂੰ
ਜਿਹੜਾ ਲੰਬੇ ਸਾਹ ਲੈਂਦਾ। ਐਨ ਵੀ ਤੇਲ ਪਾਇਆ ਤੇ ਚੱਲ ਮੋਟਰਸਾਈਕਲ ਤੇ ਕਿੱਕ ਮਾਰੀ। ਇਹ ਇਕੱਲਾ ਬੱਚਿਆਂ ਲਈ ਨਹੀਂ, ਇਹ ਵੱਡੇ ਸਾਰੇ ਲੈ ਸਕਦੇ ਆ। ਔਰ ਤਰੀਕਾ ਇਹੀ ਆ, ਤੁਸੀਂ ਜਿਹੜੀ ਮਰਜ਼ੀ ਉਮਰ ਦੇ ਹੋ, ਕੱਛਾਂ 'ਚ ਤੇਲ ਮਲਿਆ ਕਰੋ। ਜਦ ਤੱਕ ਸਾਡਾ ਨਾਭੀ ਤੇਲ ਨਹੀਂ ਆਉਂਦਾ ਤੁਹਾਡੇ ਕੋਲੇ, ਸਾਡਾ ਆਰਮ ਟੱਚ ਤੇਲ ਨਹੀਂ ਆਉਂਦਾ, ਉਦੋਂ ਤੱਕ ਤੁਸੀਂ ਬਾਬਾ ਜੀ ਦਾ ਨਾਮ ਲੈ ਕੇ ਸਰ੍ਹੋਂ ਦਾ ਤੇਲ ਹੀ ਮਲੀ ਜਾਓ ਤੇ ਕੱਛਾਂ 'ਚ ਤੇਲ ਮਲਿਆ ਕਰੋ।
ਹੂੰ
ਜਿੰਨਾ ਤੁਸੀਂ ਕੱਛਾਂ ਨੂੰ ਰਗੜੋਗੇ ਨਾ, ਉਨੇ ਤੁਸੀਂ ਐਨਰਜੈਟਿਕ ਹੋਵੋਗੇ ਜ਼ਿੰਦਗੀ 'ਚ। ਇੱਕ ਕਰਕੇ ਦੇਖ ਲਓ, ਦਸ ਦਿਨ ਕਰ ਲਓ, ਵੀਹ ਦਿਨ ਕਰ ਲਓ, ਤੁਸੀਂ ਕਹੋਗੇ thank you Goyal ਸਾਹਿਬ।
ਜੀ
ਇਹ ਤੁਹਾਡਾ thank you ਬੁੜਕ ਕੇ ਆਉਂਦਾ ਮੇਰੇ ਕੋਲ, ਐਂ ਨਹੀਂ ਆਉਂਦਾ ਵੀ ਤੁਸੀਂ ਜਿੰਨਾ ਮਰਜ਼ੀ।
ਹੂੰ ਹੂੰ
ਅੱਜ ਤੱਕ ਕਿਸੇ ਨੇ ਕਮੈਂਟ ਨਹੀਂ ਪਾਇਆ ਵੀ thank you Goyal ਸਾਹਿਬ। ਊਂ ਬਥੇਰੇ ਕਮੈਂਟ ਪਾ ਦਿੰਦੇ ਨੇ ਪੁੱਠੇ ਸਿੱਧੇ ਵੀ ਇਹ ਤਾਂ ਬਾਣੀਆ, ਇਹ ਤਾਂ ਫਲਾਣਾ, ਵੀ ਮੈਂ ਹੈਗਾ ਹੀ ਬਾਣੀਆ, ਇਹ 'ਚ ਕਹਿਣ ਵਾਲੀ ਕੀ ਗੱਲ ਹੈ।
ਹੂੰ ਜੀ
ਤੇ ਮਤਲਬ ਜਿਹੜੀ ਗੱਲ ਆ ਵੀ ਪਰ ਹੈ ਮੈਂ ਤੁਹਾਡਾ ਸੇਵਾਦਾਰ, ਇਹ ਗੱਲ ਤੁਹਾਨੂੰ ਮੰਨਣੀ ਪਊਗੀ। ਬਾਕੀ ਸਾਰਿਆਂ ਦਾ ਸਤਿਕਾਰ ਹੈ ਜੀ।
ਜੀ ਬਿਲਕੁਲ ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਤੇ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਹੈ ਜੀ।
ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਔਰ ਜਿੰਨੇ ਵੀ ਸਾਡੇ ਪੰਜਾਬੀ ਭੈਣ ਭਰਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।
ਸੋ ਦਰਸ਼ਕੋ, ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।